ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਭਾਨਾ ਸਿੱਧੂ ਤੇ ਜੋ ਦੂਜਾ ਇਲਜ਼ਾਮ ਲਗਾਇਆ ਗਿਆ ਚੂਠਾ ਉਸ ਤੇ ਕਈ ਪਰਦੇ ਖੋਲ ਦਿੱਤੇ ਸਾਹਮਣੇ ਆ ਕੇ ਤੇ ਇਹ ਹੀ ਤੁਸੀਂ ਇਸ ਵੀਡੀਓ ਵਿੱਚ ਵੀ ਦੇਖ ਸਕਦੇ ਹੋ ਕਿ ਕੁਝ ਕਹਿ ਰਿਹਾ ਤੇ ਉਸ ਤੋਂ ਪਹਿਲਾਂ ਤੁਸੀਂ ਕਮੈਂਟ ਵਿੱਚ ਇਹ ਦੱਸੋ ਕਿ ਭਾਨਾ ਸਿੱਧੂ ਤੇ ਲੱਗੇ ਇਹ ਇਲਜ਼ਾਮ ਸਹੀ ਹਨ ਜਾਂ ਗਲਤ ਜੰਪਾ ਇਹ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਵੇਂ ਇਲਜ਼ਾਮ ਲਗਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਉਸੇ ਤਰ੍ਹਾਂ ਹੀ ਇਸ ਦਿਨ ਨਾਲ ਕੀਤਾ ਜਾ ਰਿਹਾ ਤੇ ਅੱਗੇ ਦੇਖਦੇ ਹਾਂ ਇਸ ਵੀਡੀਓ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹ ਨਹੀਂ ਸਰਕਾਰੇ ਉਤਪਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਹਾਥੀ ਦੇ ਦੰਦ ਵਿਖਾਉਣ ਨੂੰ ਕੁਝ ਹੋਰ ਤੇ ਖਾਨ ਨੂੰ ਕੁਝ ਹੋਰ ਮਸਲਾ ਇੱਥੇ ਇਹੀ ਆਉਂਦਾ ਕਿ ਭਾਨੇ ਸਿੱਧੂ ਤੇ ਜਦੋਂ ਤੂੰ ਪਤਾ ਲੱਗਿਆ ਤੁਹਾਨੂੰ ਕਿ ਵਿੱਚ ਤਾਂ ਕੁਝ ਹੈ ਨਹੀਂ ਰਿਮਾਂਡ ਲੈ ਲਿਆ ਨਿਕਲਿਆ ਕੁਝ ਨਹੀਂ 10000 ਦਾ ਜਾਲੀ ਪਰਚਾ ਪਵਾਇਆ ਤੇ ਨਾਲੇ ਕਟਵਾਇਆ ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਹੁਣੇ ਬਾਹਰ ਆ ਕੇ ਸਰਕਾਰ ਦੀਆਂ ਹੋਰ ਜਾਦੇ ਬੋਲਾਂ ਖੋਲੂਗਾ ਤੇ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਤੁਸੀਂ ਚੱਕ ਕੇ ਪਟਿਆਲੇ ਵਾਲੇ ਪਰਚੇ ਦੇ ਵਿੱਚ ਅਖੇ ਜਿਹੜੇ ਦਾ ਚੈਨ ਖੋਈ ਆ ਚੈਨ ਖੋਣ ਵਾਲੇ ਪਰਚੇ ਦੇ ਵਿੱਚ ਇਹਨੂੰ ਚੱਕ ਕੇ ਅੰਦਰ ਛੜਤਾ ਦੁਬਾਰਾ ਤੇ ਰਿਮਾਂਡ ਲੈ ਲਿਆ ਅਖੇ ਜੀ ਚੈਨ ਖੋਣ ਵਾਲੇ ਤੋਂ ਮੈਨੂੰ ਮੈਨੂੰ ਲੱਗਦਾ ਜੈਸ ਹਾਵਣ ਵਾਲੇ ਮਹੌਲ ਬਣਾ ਰਹੇ ਆ ਅਖੇ ਜੀ ਚੈਨ ਖੋਣ ਵਾਲੇ ਤੋਂ ਸਾਨੂੰ ਤਾਂ ਰਿਮਾਂਡ ਲੈਣਾ ਪਿਆ ਕਿ ਹੋਰ ਵੱਡੀਆਂ ਡਕੈਤੀਆਂ ਜਿਹੜੀਆਂ ਉਹ ਹੱਥ ਦੇ ਵਿੱਚ ਆ ਸਕਦੀਆਂ ਵਾਹ ਮਤਲਬ ਯਾਰ ਲਾਂਹਤਾ ਸਰਕਾਰੇ ਤੇਰੇ ਤੇ ਵੀ ਮਤਲਬ ਯਾਰ ਹੁਣ ਚੈਨ ਖੋਣ ਵਾਲੇ ਪਰਚੇ ਪਾ ਕੇ ਤੁਸੀਂ ਭਾਨੇ ਸਿੱਧੂ ਦੇ ਅਕਸ ਨੂੰ ਜਿਹੜਾ ਉਹ ਨਜੋੜਨਾ ਚਾਹੁੰਦੇ ਹੋ ਤੁਸੀਂ ਉਹਨੂੰ ਖਰਾਬ ਕਰਨਾ ਚਾਹੁੰਦੇ ਹੋ ਤੁਹਾਨੂੰ ਐਂ ਲੱਗਦਾ ਕਿ ਲੋਕਾਂ ਦੇ ਵਿੱਚ ਭਾਨੇ ਸਿੱਧੂ ਦਾ ਜਿਹੜਾ ਅਕਸ ਆ ਉਹ ਬਣ ਜਾ ਚੋਰੀ ਚਕਾਰੀ ਵਾਲਾ ਵੀ ਇਹ ਤਾਂ ਚੋਰ ਆ ਇਹ ਤਾਂ ਨਸ਼ੇ ਕਰਦਾ ਇਹ ਤਾਂ ਐਂ ਕਰਦਾ ਇਹ ਤਾਂ ਜੋਹ ਕਰਦਾ ਤੇ ਤੁਸੀਂ ਵੇਖੋ ਸੋਸ਼ਲ ਮੀਡੀਆ ਤੇ ਭਾਨੇ ਸਿੱਧੂ ਦੇ ਹੱਕ ਵਿੱਚ ਇੰਟਰਨੈਸ਼ਨਲ ਲੈਵਲ ਤੱਕ ਜਿਹੜੀਆਂ ਜਥੇਬੰਦੀਆਂ ਤੇ ਜਿਹੜੇ ਲੋਕ ਆ ਉਹ ਹੱਕ ਦੇ ਵਿਚ ਆ ਰਹੇ ਆ ਤੇ ਤੁਸੀਂ ਉਹਦਾ ਅਕਸ ਇੱਕ 10000 ਦੀ ਰਿਸ਼ਵਤ ਪਿੱਛੇ ਜਾਂ ਇੱਕ ਚੈਨੀ ਖੋਣ ਪਿੱਛੇ ਉਹਦਾ ਅਕਸ ਤੁਸੀਂ ਖਰਾਬ ਨਹੀਂ ਕਰ ਸਕਦੇ ਇਹ ਤੁਸੀਂ ਜਿੰਨਾ ਮਰਜੀ ਜ਼ੋਰ ਲਾ ਲਓ ਇਹ ਸਾਰਿਆਂ ਨੂੰ ਪਤਾ ਕਿ ਸਰਕਾਰ ਆ ਜਿਹੜੀ ਸਰਕਾਰ ਨੇ ਜਿਹੜਾ ਤੱਕਾ ਕੀਤਾ ਭਾਨੇ ਸਿੱਧੂ ਨਾਲ ਇਹ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਕਿਹਨੇ ਕੀਤਾ ਇਹ ਵੀ ਪਤਾ ਲੱਗ ਚੁੱਕਿਆ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਭਾਨਾ ਸਿੱਧੂ ਕਿੰਨਾ ਕੁ ਚਾਰੰਦਾ ਰੱਖ ਲੋਗੇ ਉਹਨੂੰ ਤੁਸੀਂ ਕੁਮੀ ਨਾ ਰੱਖ ਲੋਂਗੇ 2 ਮਹੀਨੇ ਰੱਖ ਲੋਂਗੇ ਸਖਪਾਲ ਸਿੰਘ ਖਹਿਰਾ ਨੂੰ ਵੀ ਤੁਸੀਂ ਆਈ ਕੀਤਾ ਕਿੰਨਾ ਕੁ ਚਿਰ ਅੰਦਰ ਰੱਖ ਲਿਆ ਇੱਕ ਪਰਚੇ ਤੋਂ ਬਾਅਦ ਦੂਜਾ ਫਿਰ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਬਾਹਰ ਆ ਕੇ ਜਿਹੜਾ ਸਖਪਾਲ ਸਿੰਘ ਖਹਿਰਾ ਉਹ ਫਿਰ ਪੰਜਾਬ ਦੀ ਗੱਲ ਕਰੂਗਾ ਹੱਕਾਂ ਦੀ ਗੱਲ ਕਰੂਗਾ ਤੇ ਸਾਡੇ ਖਿਲਾਫ ਭੁਗਤੂਗਾ ਤੇ ਤੁਸੀਂ ਫਿਰ ਜਾ ਕੇ ਨਵੇਂ ਪਰਚੇ ਦੇ ਲੈ ਕੇ ਤੇ ਉਹਨੂੰ ਫਿਰ ਅੰਦਰ ਛੱਡਤਾ ਉਹ ਫਿਰ ਬਾਹਰ ਆ ਗਿਆ ਹੁਣ ਫਿਰ ਬੋਲਿਆ ਭਾਈ ਅਮਰਤਪਾਲ ਸਿੰਘ ਖਾਲਸਾ ਦੀ ਗੱਲ ਕੀਤੀ ਆ ਉਹਨੇ ਉਹਦੇ ਹੱਕ 'ਚ ਗੱਲ ਕੀਤੀ ਆ ਸਿਕਰਾਜ ਦੇ ਹੱਕ 'ਚ ਗੱਲ ਕੀਤੀ ਆ ਸਿਕ ਕੌਮ ਦੀ ਗੱਲ ਕੀਤੀ ਆ ਰੋਕ ਲੋ ਕਿੰਨਾ ਚਿਰ ਰੋਕ ਲੋਗੇ ਪਤਾ ਹਰ ਕਿਸੇ ਦਾ ਲੱਗ ਹੀ ਜਾਂਦਾ ਪਹਿਲਾਂ ਤੁਸੀਂ 10000 ਦਾ ਜਦੋਂ ਲਾਇਆ ਜੀ 10000 ਦੀ ਰਿਸ਼ਵਤ ਲਈ ਜਿਹਦੇ ਕੋਲੇ ਯਾਰ ਜ਼ਮੀਨ ਆ ਜਾਇਦਾਦ ਆ ਕੋਠੀ ਆ ਕਾਰਾਂ 'ਚ ਹੁੰਦਾ ਜਿਹੜਾ ਅਗਲਾ ਉਹ 10000 ਦੀ ਰਿਸ਼ਵਤ ਲਊਗਾ ਜਿਹਦੇ ਕੋਲੇ ਇੰਨਾ ਕੁਛ ਆ ਉਹ ਚੈਨੀ ਖਾਊਗਾ ਯਾਰ ਹੁਣ ਉਥੋਂ ਲੋਕਾਂ ਦੇ ਸੜਕਾਂ ਤੋਂ ਚੈਨੀਆਂ ਖਾਊਗਾ ਉਹ ਜਦ ਤਹਰ ਪਰਚਾ ਪਾਉਣ ਦਾ ਤਕੜਾ ਪਾਉ ਵੀ ਹਾਂ ਉਹਨੇ ਚੈਨੀ ਨਹੀਂ ਖੋਈ ਜੀ ਉਹਨੇ ਲੱਖਾਂ ਕਰੋੜਾ ਕਰੋੜਾਂ ਦੇ ਸੋਨੇ ਦਾ ਕਬੜਾ ਕੀਤਾ ਤਾਂ ਫੇਰ ਤਾਂ ਮੰਨ ਗਏ ਯਾਰ ਕਿ ਹਾਂ ਯਾਰ ਕਰਤਾ ਹੋਊਗਾ ਯਾਰ ਜੱਟ ਨੇ ਕੋਈ ਚੱਕਰ ਨਹੀਂ ਵੱਡਾ ਪਰਚਾ ਪਾਓ ਯਾਰ ਪਤਾ ਤਾਂ ਲੱਗੇ ਪਰ ਵੱਡਾ ਪਰਚਾ ਤੁਹਾਨੂੰ ਸਾਬਤ ਕਰਨ ਦਾ ਔਖਾ ਹੋ ਜਾਊਗਾ ਤੁਸੀਂ ਛੋਟੇ-ਛੋਟੇ ਪਰਚੇ ਪਾਉਣੇ ਹੋ ਕਿ ਛੋਟਾ-ਛੋਟਾ ਪਰਚਾ ਇੱਕ ਜਿਵੇਂ ਆnde ਹੁੰਦੇ ਨੇ ਨਾ ਇੱਕ ਜਿਵੇਂ ਆਮ ਤੌਰ ਤੇ ਕਹਿੰਦੇ ਹੁੰਦੇ ਆ ਪੰਜਾਬ ਦੇ ਵਿੱਚ ਪਰਚਾ ਪਾਉਣਾ ਬਹੁਤ ਸੌਖਾ ਹੁੰਦਾ ਮੁੱਲ ਦੇ ਜਿਹੜੇ ਆ ਲੋਕ ਬਹੁਤ ਮਿਲ ਜਾਂਦੇ ਆ ਅਖੇ ਜੀ ਬੀੜੀ ਪਿੱਛੇ ਬੀੜੀ ਦੇ ਦੋ ਸੰਤਾਂ ਅਜਿਹਾ ਬੰਦਾ ਮਾਰ ਦਿਆਂਗੇ ਇਹੋ ਜਿਹੇ ਬੰਦੇ ਮਿਲ ਜਾਂਦੇ ਆ ਤੇ ਇਹੋ ਜੀਆਂ ਜਨਾਨੀਆਂ ਮਿਲ ਜਾਂਦੀਆਂ ਜਿਹੜੀਆਂ ਥੋੜੇ ਤੋਂ 1000 2000 ਰੁਪਇਆ ਲੈ ਕੇ ਕਿਸੇ ਤੇ ਵੀ ਕਿਸੇ ਦਾ ਵੀ ਅਕਸ ਖਰਾਕ ਕਰ ਸਕਦੀਆਂ ਕਿਸੇ ਤੇ ਵੀ ਨਜਾਇਜ਼ ਪਰਚਾ ਪਾ ਸਕਦੀਆਂ ਤੇ ਸਰਕਾਰੇ ਥੋੜਾ ਵੀ ਇਹੀ ਕੰਮ ਆ ਤੋੜੇ ਤੁਹਾਡੀਆਂ ਜਨਾਨੀਆਂ ਜਾਂ ਬੰਦੇ ਪੁਆਇੰਟ ਕੀਤੇ ਹੋਏ ਆ ਤੁਸੀਂ ਚੱਕ ਕੇ ਜਿੱਤੇ ਵੀ ਜਾਲੀ ਮਰਜੀ ਪਰਚਾ ਪਵਾ ਦਿੰਨੇ ਹੋ ਇੱਕ ਚੈਨੀ ਤੁਹਾਨੂੰ ਸਾਫਤ ਕਰਨੀ ਸੌਖੀ ਆ ਕਿ ਆਹ ਚੈਨੀ ਆ ਜੀ ਤੁਹਾਡੇ ਕੋਲ ਪਈ ਆ ਜੀ ਆ ਤੁਸੀਂ ਦੇਤੀ ਜੀ ਠੀਕ ਆ ਜੀ ਇਹ ਖੋਈ ਸੀਗੀ ਜੀ ਪਰ ਮਸਲਾ ਇਹ ਆ ਵੀ ਜੇ ਲੱਖਾਂ ਕਰੋੜਾਂ ਦੇ ਕਪੜੇ ਦਾ ਤੁਸੀਂ ਉੱਤੇ ਪਾਉਂਗੇ ਤਾਂ ਉਹ ਸਾਫਤ ਕਰਨਾ ਕਿੱਥੋਂ ਪਊਗਾ ਕਿੱਥੋਂ ਸਾਫਤ ਕਰੋਗੇ ਤੁਸੀਂ ਸੋ ਸਰਕਾਰ ਇਹ ਜਿਹੜੇ ਤੱਕੇ ਛਾਈ ਆ ਇਹ ਅੱਜ ਨਹੀਂ ਤਾਂ ਕੱਲ ਨੂੰ ਟਾਈਮ ਕਿਸੇ ਦਾ ਵੀ ਨਹੀਂ ਰਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰਾਂ ਬਦਲਦੀਆਂ ਰਹਿਣੀਆਂ ਸਰਕਾਰ ਥੋੜੀ ਵੀ ਨਹੀਂ ਰਹਿਣੀ ਫੇਰ ਤੁਹਾਨੂੰ ਜਿਹੜੀ ਦੂਜੀ ਸਰਕਾਰ ਆਊਗੀ ਉਹ ਫੇਰ ਦੱਸੂਗੀ ਪ੍ਰਮਾਤਮਾ ਕਰੇ ਸਿੱਖ ਰਾਜ ਆਵੇ ਸਿੱਖ ਕੌਮ ਆਵੇ ਪਤਾ ਲੱਗੇ ਤੈਨੂੰ ਕਿ ਕਿਹੜੇ ਪਾਅ ਵਿਕਦੀ ਆ ਸੋ ਪਾਨਾ ਸਿੱਧੂ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੋਸ਼ਲ ਮੀਡੀਆ ਲੈਵਲ ਤੇ ਜਿੰਨੇ ਵੀ ਪਾਨਾ ਸਿੱਧੂ ਦੇ ਹੱਕ ਚ ਆ ਗਏ ਜਿੰਨੇ ਵੀ ਸਪੋਰਟ ਕਰਦੇ ਆ ਸਾਰੇ ਵੱਤੋ ਵੱਤ ਸ਼ੇਅਰ ਕਰ ਦਿਆ ਕਰੋ ਤਾਂ ਕਿ ਇੰਟਰਨੈਸ਼ਨਲ ਲੈਵਲ ਤੱਕ ਕੌਮ ਦੀ ਗੱਲ ਹੋ ਸਕੇ ਇੰਟਰਨੈਸ਼ਨਲ ਲੈਵਲ ਤੱਕ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਭੁਗਤ ਸਕੀ ਐ ਇੰਟਰਨੈਸ਼ਨਲ ਲੈਵਲ ਤੱਕ ਜਿਹੜੀਆਂ ਸਰਕਾਰ ਦੀਆਂ ਮਾੜੀਆਂ ਨੀਤੀਆਂ ਉਹਨਾਂ ਦਾ ਪਤਾ ਲੱਗ ਸਕੇ ਸਰਕਾਰਾਂ ਨੂੰ ਇਹ ਤੱਕਾ ਕੋਈ ਇਹ ਤੱਕਾ ਇਹ ਨਾ ਸੋਚੋ ਤੁਸੀਂ ਤੱਕਾ ਭਾਨੇ ਸਿੱਧੂ ਨਾਲ ਹੋਇਆ ਇਹ ਤੱਕਾ ਇਹ ਸੋਚੋ ਤੁਸੀਂ ਇਹ ਤੱਕਾ ਪੂਰੇ ਪੰਜਾਬ ਨਾਲ ਹੋਇਆ ਪੂਰੀ ਕੌਮ ਨਾਲ ਹੋਇਆ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੁੜ ਕੇ ਕਿਸੇ ਨੇ ਬੋਲਣਾ ਨਹੀਂ ਅਗਲਾ ਕਹੂਗਾ ਕਿ ਭਾਨੇ ਸਿੱਧੂ ਨਾਲ ਯਾਰ ਕੌਣ ਖੜ ਗਿਆ ਸੋ ਆਪਾਂ ਨੂੰ ਸਾਰਿਆਂ ਨੂੰ ਫਰਜ਼ ਬਣਦਾ ਖੜਨ ਦਾ ਭਾਨੇ ਸਿੱਧੂ ਦੇ ਨਾਲ ਜੇ ਤੁਸੀਂ ਗਰਾਊਂਡ ਲੈਵਲ ਤੇ ਨਹੀਂ ਖੜ ਸਕਦੇ ਨਾ ਖੜੋ ਸੋਸ਼ਲ ਮੀਡੀਆ ਲੈਵਲ ਤੇ ਖੜ ਜੋ ਵੀਡੀਓ ਨੂੰ ਸ਼ੇਅਰ ਕਰਕੇ ਵੀਡੀਓ ਨੂੰ ਪੋਸਟ ਕਰਕੇ ਭਾਨੇ ਸਿੱਧੂ ਦੇ ਹੱਕ ਵਿੱਚ ਖੜ ਜੋ ਪਤਾ ਲੱਗੇ ਸਰਕਾਰ ਨੂੰ ਕਿ ਹਾਂ ਕਿ ਵਾਕੇ ਕੋ ਗੱਲਬਾਤ ਹੈਗੀ ਆ ਪਤਾ ਸਾਰਿਆਂ ਨੂੰ ਕਿ ਸੱਚਾਈ ਜੋ ਹੈਗੀ ਆ ਉਹ ਸਾਰਿਆਂ ਨੂੰ ਪਤਾ ਚਾਹੀਨੀ ਖੋਈ ਆ ਕਿ ਨਹੀਂ ਖੋਈ ਖੋ ਸਕਦਾ ਕਿ ਨਹੀਂ ਖੋ ਸਕਦਾ ਇਹ ਵੀ ਸਾਰਿਆਂ ਨੂੰ ਪਤਾ ਹੈ ਇਹ ਕੋਈ ਸਾਨੂੰ ਜਾਂ ਸਰਕਾਰ ਨੂੰ ਦੱਸਣ ਦੀ ਲੋੜ ਨਹੀਂ ਵੀ ਕਿ ਚੈਨੀ ਖੋਈ ਆ ਕਿ ਨਹੀਂ ਖੋਈ ਹੋਣੀ ਇਹ ਸਾਨੂੰ ਪਤਾ ਕਿ ਚੈਨੀ ਖੋਈ ਆ ਕਿ ਨਹੀਂ ਖੋਈ ਹੋਣੀ ਕੁਛ ਐਨੀ ਖੋ ਸਕਦਾ ਕਿ ਨਹੀਂ ਖੋ ਸਕਦਾ ਸੋ ਮਸਲਾ ਇੱਥੇ ਇਹੀ ਆਉਂਦਾ ਕਿ 27 ਜਨਵਰੀ ਨੂੰ ਪਹਿਲਾਂ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਇਹਨਾਂ ਨੂੰ ਐ ਲੱਗਿਆ ਵੀ ਅਸੀਂ ਜ਼ਮਾਨਤ ਕਰਦ ਗਏ ਦੀ ਤੇ ਉਸ ਤੋਂ ਬਾਅਦ 29 ਤਰੀਕ ਨੂੰ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਇਹਨਾਂ ਨੂੰ ਪਤਾ ਲੱਗ ਗਿਆ ਸਰਕਾਰ ਨੂੰ ਕਿ ਇਕੱਠ ਬਹੁਤ ਵੱਡਾ ਹੋਊਗਾ ਤੇ ਬਾਅਦ ਚ ਸਾਨੂੰ ਜਿਹੜਾ ਇਹਨਾਂ ਨੂੰ ਗੱਲ ਦੱਸਣੀ ਔਕੀ ਹੋ ਜੂਗੀ ਕਿ ਅਸੀਂ ਹੁਣ ਕਿਵੇਂ ਕਰੀਏ ਸੋ ਮਸਲਾ ਇੱਥੇ ਇਹੀ ਆਉਂਦਾ ਕਿ 23 ਜਨਵਰੀ ਨੂੰ ਦਿਨ ਸੋਮਵਾਰ ਪਾਨੇ ਸਿੱਧੂ ਦੇ ਹੱਕ ਵਿੱਚ ਕੋਟ ਦੋਨੇ ਬਰਨਾਲੇ ਵਿਖੇ ਜਰੂਰ ਵੱਧ ਤੋਂ ਵੱਧ ਸੰਗਤ ਜਿਹੜੀ ਆ ਉੱਥੇ ਜਰੂਰ ਪਹੁੰਚੇ ਇਹ ਸੋਚ ਲਿਏ ਕਿ ਆਪਾਂ ਪਾਨੇ ਸਿੱਧੂ ਨੂੰ ਸੋਚ ਲਓ ਕਿ ਬਾਹਰ ਭਾਵੇਂ ਨਾ ਕਢਾ ਸਕੀਏ ਪਰ ਅਗਲੀ ਆਉਣ ਵਾਲੇ ਸਮੇਂ ਦੀ ਰਣਨੀਤੀ ਜਿਹੜੀ ਆ ਸਰਕਾਰ ਦੇ ਵਿਰੁੱਧ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਠੱਗ ਏਜੰਟਾਂ ਦੇ ਵਿਰੁੱਧ ਉਹ ਜਿਹੜੀ ਆ ਆਪਾਂ ਨੂੰ ਘੜਨੀ ਪਊਗੀ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਪਤਾ ਵੀ ਇੱਕ ਜ਼ਿਲ੍ਹੇ ਦੇ ਵਿੱਚ ਵੀ ਆਪਾਂ ਕਹਿ ਲਈਏ ਕਿ ਹਜ਼ਾਰਾਂ ਕੇਸ ਇਹੋ ਜਿਹੇ ਪਏ ਆ ਲੋਕ ਦੱਸ ਹੀ ਨਹੀਂ ਰਹੇ ਕਿ ਸਾਡੇ ਨਾਲ ਠੱਗੀਆਂ ਵਜੀਆਂ ਸੋ ਭਾਨੇ ਸਿੱਧੂ ਨੇ ਲੱਖਾਂ ਕਰੋੜਾਂ ਰੁਪਏ ਕਢਾਤੇ ਉਸ ਤੋਂ ਬਾਅਦ ਕਿੰਨੀਆਂ ਵਿਧਵਾ ਆ ਗਈਆਂ ਕਿ ਹਾਂ ਸਾਡੇ ਕਢਾਏ ਆ ਸਾਡੇ ਕਢਾਏ ਆ ਸਾਡੇ ਕਢਾਏ ਆ ਤੇ ਫਿਰ ਵੀ ਜੇ ਆਪਾਂ ਕਹੀਏ ਕਿ ਭਾਨੇ ਸਿੱਧੂ ਨੂੰ ਕਹੀਏ ਯਾਰ ਭਾਨਾ ਸਿੱਧੂ ਮਾੜਾ ਫਿਰ ਲਾਹਣਤਾ ਯਾਰ ਕਈ ਲੋਕ ਅਜੇ ਫਿਰ ਵੀ ਕਹੀ ਜਾਂਦੇ ਆ ਵਿੱਚ ਜੀ ਨਹੀਂ ਜੀ ਇਹ ਜੀ ਅਜ ਪੈਸੇ ਖਾਂਦਾ ਜੀ ਇਹ ਜੀ ਐਂ ਕਰਦਾ ਜੀ ਜੋ ਕਰਦਾ ਜੀ ਜੇਲ੍ਹ ਵੀ ਹੋ ਗਿਆ ਕਚਹਿਰੀਆਂ ਠਾਣਿਆਂ ਦੇ ਵਿੱਚ ਵੀ ਉਹ ਜਾਊਗਾ ਕੁੱਟ ਵੀ ਉਹਨੇ ਖਾਧੀ ਕੌਮ ਦੀ ਗੱਲ ਵੀ ਉਹਨੇ ਕੀਤੀ ਪੰਜਾਬ ਦੀ ਗੱਲ ਵੀ ਉਹਨੇ ਕੀਤੀ ਤੇ ਫਿਰ ਵੀ ਜੇ ਤੁਸੀਂ ਉਹਨੂੰ ਮਾੜਾ ਕਹੀ ਜਾਓ ਤਾਂ ਲਾਹਣਤਾ ਤੁਹਾਡੇ ਤੇ ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਹਰ ਥਾਂ ਤੇ ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਸ਼ੇਅਰ ਕਰੋ ਜਿੱਥੇ ਵੀ ਤੁਹਾਨੂੰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵੀਡੀਓ ਦਿੰਦੀ ਆ ਵੱਤਵੱਤ ਸਪੋਰਟ ਕਰਕੇ ਸੋਸ਼ਲ ਮੀਡੀਆ ਲੈਵਲ ਤੇ ਸ਼ੇਅਰ ਕਰੋ ਤੇ 29 ਜਨਵਰੀ ਨੂੰ ਦਿਨ ਸੋਮਵਾਰ ਕੋੜ ਦੁੱਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਇਕੱਠ ਲੈ ਕੇ ਜਰੂਰ ਪਹੁੰਚੋ ਸਰਕਾਰ ਰੋਕਣ ਦੀ ਕੋਸ਼ਿਸ਼ ਕਰੂਗੀ ਪਰ ਆਪਣਾ ਫਰਜ਼ ਬੰਦਾ ਕਿ ਕਿਤੇ ਨਾ ਕਿਤੇ ਆਪਾਂ ਨੂੰ ਮੂੜੇ ਆਉਣਾ ਪੈਣਾ ਜੇ ਅੱਜ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਨਾ ਖੜੇ ਉਹੀ ਗੱਲ ਹੋ ਜਾਂਦੀ ਆ ਕਿਉਣ ਪਹਿਲਾਂ ਆਪਾਂ ਭਾਈ ਅਮਰਤਪਾਲ ਸਿੰਘ ਦੇ ਹੱਕ 'ਚ ਨਹੀਂ ਖੜੇ ਉਹ ਅੰਦਰ ਬੈਠੇ ਆ ਉਸ ਤੋਂ ਬਾਅਦ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਖੜਨ ਦਾ ਆਪਣਾ ਫਰਜ਼ ਬੰਦਾ ਸੋ ਸਾਰੇ ਪੰਜਾਬ ਦਾ ਪੰਜਾਬੀ ਅੱਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ